Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬੀਤੀ ਦੇਰ ਰਾਤ ਬਟਾਲਾ ਪੁਲਿਸ ਅਧੀਨ ਪੈਂਦੇ ਪਿੰਡ ਗ੍ਰੰਥਗੜ੍ਹ ਵਿੱਚ ਉਸ ਵੇਲੇ ਦਹਿਸ਼ਤ ਭਰਿਆ ਮਾਹੌਲ ਬਣ ਗਿਆ, ਜਦੋਂ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਲੋਕਾਂ ਵਿੱਚੋਂ ਦੋ ਨੇ ਪਿੰਡ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਦੇ ਘਰ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਇਸ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਮੋਟਰਸਾਈਕਲ ਸਵਾਰਾਂ ਨੇ ਪਹਿਲਾਂ ਘਰ ਦੇ ਬਾਹਰ ਰੈਕੀ ਕੀਤੀ, ਫਿਰ ਵਾਪਸ ਆ ਲੈ। ਦੋ ਲੋਕ ਮੋਟਰਸਾਈਕਲ ਤੋਂ ਉਤਰ ਕੇ ਪੈਦਲ ਆਉਂਦੇ ਹਨ ਅਤੇ ਘਰ ਦੇ ਸਾਹਮਣੇ ਸੜਕ ਤੇ ਖੋਲੋ ਕੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਹਨ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੀੜਤ ਗੁਰਪ੍ਰੀਤ ਸਿੰਘ ਅਤੇ ਉਸ ਦੇ ਚਚੇਰੇ ਭਰਾ ਨੇ ਨਵਦੀਪ ਸਿੰਘ ਨੇ ਦੱਸਿਆ ਕਿ ਪਿੰਡ ਵਿੱਚ ਹੀ ਪੁਰਾਣੀ ਰੰਜਿਸ਼ ਵੀ ਚੱਲ ਰਹੀ ਹੈ। ਉਹਨਾਂ ਨੇ ਕਿਹਾ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹੈ, ਲੇਕਿਨ ਇਸ ਘਟਨਾ ਨਾਲ ਪਰਿਵਾਰ 'ਚ ਦਹਿਸ਼ਤ ਦਾ ਮਾਹੌਲ ਹੈ। ਉਹਨਾਂ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਦੂਸਰੇ ਪਾਸੇ ਬਟਾਲਾ ਪੁਲਿਸ ਦੇ ਡੀਐਸਪੀ ਸੰਜੀਵ ਕੁਮਾਰ ਨੇ ਘਟਨਾ ਬਾਰੇ ਦੱਸਦੇ ਕਿਹਾ ਕਿ ਕੇਸ ਦਰਜ ਕਰ ਲਿਆ ਗਿਆ ਹੈ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਰਾਤ ਕਰੀਬ ਇਹ ਦਸ ਵਜੇ ਦਾ ਵਾਕਿਆ ਜੀ। ਉਹਦੇ ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ, ਸਨ of Amrik Singh ਨੇ ਗ੍ਰੰਥਗੜ੍ਹ ਦੇ, ਉਹਨਾਂ ਦੇ ਘਰ ਅ, ਤਿੰਨ ਵਿਅਕਤੀ ਆਏ ਜੋ ਸੀਸੀਟੀਵੀ ਕੈਮਰੇ 'ਚ ਦੇਖਿਆ, ਤਿੰਨ ਮੋਟਰਸਾਈਕਲ ਤੇ ਸਵਾਰ ਸੀ। ਦੋ ਜਣਿਆਂ ਨੇ ਉਤਰ ਕੇ ਤੇ ਉੱਥੇ ਦੋਵਾਂ ਕੋਲ ਵੈਪਨ ਦੇਖੇ ਗਏ ਨੇ ਤੇ ਉਹਨਾਂ ਨੇ ਫਾਇਰ ਕੀਤੇ ਨੇ। ਸੱਤ ਉੱਥੇ ਸਾਨੂੰ ਖੋਲ ਮਿਲੇ ਸੀਸੀਟੀਵੀ ਦੇ ਵਿੱਚੋਂ ਵੀ, ਛੇ ਤੋਂ ਸੱਤ ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਣ ਦੀਆਂ ਤੇ ਅ, ਇੱਕ ਸੀਸੀਟੀਵੀ 'ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ, ਉਹਦੇ ਕੋਲ ਚੱਲਦਾ ਨਹੀਂ ਪਿਆ ਸੀ, ਪਰ ਫਾਇਰ ਉਹ ਕੀਤੇ ਦੋ ਜਣੇ ਕਿ ਦੋਵੇਂ ਪਿਸਟਲ ਦੇ ਨਾਲ ਦੇਖੇ ਗਏ ਨੇ। ਅ, ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਧੂ, ਉੱਧਰਲੀ ਸਾਈਡ ਨੂੰ ਚਲੇ ਗਏ। ਆਏ ਨੇ ਵਡਾਲਾ ਗਰਤੀਆਂ ਸਾਈਡ ਤੋਂ ਤੇ ਉੱਧਰ ਚਲੇ ਗਏ ਨੇ। ਮੈਂ ਵੀ ਅ, ਰਾਤ ਮੌਕੇ ਤੇ ਗਿਆ, ਸਾਰਾ ਸੀਸੀਟੀਵੀ ਦੇਖਿਆ, ਸਾਰੇ ਪਰਿਵਾਰ ਨਾਲ ਗੱਲ ਕੀਤੀ, ਹੋਰ ਜਿਹੜੇ ਗੁਆਂਢੀ ਸੀ ਉਹਨਾਂ ਨਾਲ ਗੱਲ ਕੀਤੀ। ਜ਼ਾਹਰੀ ਤੌਰ ਤੇ ਕਿਸੇ ਤੇ ਕੋਈ ਸ਼ੱਕ ਤੇ ਨਹੀਂ ਜ਼ਾਹਰ ਕਰਦੇ, ਕਿਉਂਕਿ ਨਾ ਤੇ ਕਦੀ ਕੋਈ ਧਮਕੀ ਤੇ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ। ਇੱਕ ਪਹਿਲੇ ਝਗੜਾ ਹੈਗਾ ਸੀ, ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ, ਪਰ ਉਹਦੇ ਵਿੱਚ ਵੀ ਇਹਨਾਂ ਤੇ ਪਰਚਾ ਸੀ, ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ। ਤੇ ਹੁਣ ਸਵੇਰ ਤੋਂ ਅਸੀਂ ਅਲੱਗ-ਅਲੱਗ ਟੀਮ, ਰਾਤ ਕੇਸ ਰਜਿਸਟਰ ਕਰ ਦਿੱਤਾ ਤੇ ਹੁਣ ਅਲੱਗ-ਅਲੱਗ ਟੀਮਾਂ ਲਗਾਈਆਂ, ਅਸੀਂ ਉਹਨੂੰ ਖੰਗਾਲ ਰਹੇ ਹਾਂ ਕਿ ਕਿਹੜੇ ਪਾਸੇ ਗੱਲ ਨਿਕਲਦੀ ਹੈ।